ਡੱਲੇਵਾਲ ਸਾਹਿਬ ਜੀ, ਸਤਿ ਸ੍ਰੀ ਅਕਾਲ। ਪਰਮਾਤਮਾ ਮਿਹਰ ਕਰੇ, ਤੁਹਾਡੀ ਸਿਹਤ ਤੰਦਰੁਸਤ ਜਲਦੀ ਤੋਂ ਜਲਦੀ ਹੋਵੇ ਔਰ ਤੁਸੀਂ ਫੇਰ ਇਸੇ ਸੇਵਾ ਨੂੰ ਸੰਭਾਲਣ ਦੀ ਯਤਨ ਕਰੋ। ਦੂਸਰੀ ਗੱਲ ਡੱਲੇਵਾਲ ਸਾਹਿਬ, ਮੈਂ ਇਹ ਕਹਿਣੀ ਚਾਹੁੰਦਾ ਹਾਂ ਕਿ ਤੁਸੀਂ ਆਪਣੇ ਸਰੀਰਕ ਜੋ ਖਾਣ ਪੀਣ ਆ, ਇਸ ਨੂੰ ਬੰਦ ਨਾ ਕਰੋ। ਅਸੀਂ ਤੁਹਾਡੇ ਬੱਚਿਆਂ ਵਾਂਗ ਆਂ ਤੇ ਤੁਹਾਨੂੰ ਇੱਕ ਜ਼ਰੂਰੀ ਬੇਨਤੀ ਸਮਝ ਲਓ ਆਪਦੇ ਬੱਚਿਆਂ ਵਾਂਗੂ। ਇਸੇ ਤਰ੍ਹਾਂ ਹੀ ਬਾਪੂ ਸੂਰਤ ਸਿੰਘ ਨੇ ਖਾਣ ਪਾਣ ਛੱਡਿਆ ਸੀ, ਉਸ ਦਾ ਕਿਸੇ ਨੇ ਸਾਰ ਨਹੀਂ ਲਈ। ਪਲੀਜ਼ ਇਸ ਮੇਰੀ ਬੇਨਤੀ ਨੂੰ ਹੱਥ ਬੰਨ੍ਹ ਕੇ ਉਹਨਾਂ 15-20% ਕਿਸਾਨ ਯੂਨੀਅਨ ਦੀ ਬੇਨਤੀ ਨੂੰ ਕਬੂਲ ਕਰੋ, ਜਿਹੜੇ ਸਾਰੇ ਪੰਜਾਬ ਚੋਂ 15-20% ਲੋਕ ਆ ਰਹੇ ਆ, ਤੁਹਾਡਾ ਸਾਥ ਦੇ ਰਹੇ ਆ ਕਿਸਾਨ ਯੂਨੀਅਨ ਦਾ। ਔਰ 100% ਜਿਹੜਾ ਪੰਜਾਬੀ ਤਬਕਾ ਕਿਸਾਨ ਯੂਨੀਅਨ, ਸਾਰੇ ਲੋਕ ਖੇਤੀਬਾੜੀ ਧੰਦੇ ਵਾਲੇ ਹਨ। ਇਹਨਾਂ ਵਿੱਚੋਂ 85 ਤੋਂ 80% ਲੋਕ ਅਮੀਰ ਲੋਕ ਹਨ, ਜਿਹੜੇ ਸੋਚ ਰਹੇ ਆ ਅਸੀਂ ਆਪਦੇ ਠੇਕੇ ਲੈ ਰਹੇ ਹਾਂ, ਅਸੀਂ ਆਪਦੀਆਂ ਕਮਾਈਆਂ ਸਾਨੂੰ ਆ ਰਹੀਆਂ, ਸਾਨੂੰ ਇਸ ਨਾਲ ਕੋਈ ਮਤਲਬ ਨਹੀਂ। ਮੈਂ ਇੱਕ ਦਿਨ ਇਹ ਰੋਡ ਤੇ ਵੀਡੀਓ ਵੇਖੀ ਸੀ, ਕੁਝ ਲੋਕ ਕਹਿ ਰਹੇ ਆ ਅਸੀਂ ਵੀ ਕਿਸਾਨ ਆ, ਇਹ ਨਜਾਇਜ਼ ਕਿਸਾਨ ਯੂਨੀਅਨ ਵਾਲੇ ਧਰਨੇ ਲਾ ਰਹੇ ਆ। ਜੇ ਇਹਨਾਂ ਨੂੰ ਨਜਾਇਜ਼ ਲੱਗਦੇ ਆ, ਇਹਨਾਂ ਦੇ ਬੱਚੇ ਬਾਹਰ ਸੈਟਲ ਹੋਏ ਆ, ਇਹ ਰਿਚ ਫੈਮਲੀਆਂ ਨੇ, ਅਮੀਰ ਲੋਕ ਨੇ, ਜੋ ਅੱਜ 50-50, 40-40 ਕਿੱਲਿਆਂ ਵਾਲੇ ਆ, ਇਹ ਨਹੀਂ ਆ ਰਹੇ, ਤੁਹਾਡੇ ਨਾਲ ਸਾਥ ਨਹੀਂ ਦੇ ਰਹੇ। ਚਲੋ ਸਾਰੇ ਹੀ ਨਹੀਂ, ਕਈ 100-100 ਕਿੱਲੇ ਵਾਲੇ ਵੀ ਤੁਹਾਡੇ ਨਾਲ ਬੈਠੇ ਆ ਸਰਦਾਰ ਜੀ। ਮੇਰੇ ਵੀਰ, ਉਹ ਗੁੱਸਾ ਨਾ ਕਰਨ ਕਿਸਾਨ ਜਿਹੜੇ ਵਿੱਚ ਬੈਠੇ ਹੋਏ ਤੇ ਕਹਿ ਰਹੇ ਆ, ਖਰੇ ਸਾਰਿਆਂ ਨੂੰ ਇੱਕੋ ਗੱਲ ਨਾ ਕਹਿ ਰਹੇ ਆ। ਪਰ ਇੱਕ ਦਿਨ ਡੱਲੇਵਾਲ ਸਾਹਿਬ, ਇਹਨਾਂ ਲੋਕਾਂ ਨੇ ਆਪਣੇ ਬੱਚਿਆਂ ਲਈ ਇਹੋ ਜਿਹਾ ਜ਼ਹਿਰ ਬੀਜ ਲਿਆ, ਉਸ ਦਾ ਖਮਿਆਜਾ ਨਹੀਂ ਭੁਗਤਿਆ ਜਾਣਾ। ਇਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੁਸੀਂ ਵਧੀਆ ਕਿਉਂ ਮੰਨਦੇ ਸੀ? ਉਸਨੇ ਇੱਕ ਖੁਦ ਰਹਿ ਕੇ ਰਾਜ ਕੀਤਾ ਸੀ, ਇੱਕੋ ਹੀ ਰਾਜਾ ਸੀ। ਉਹ ਜਿਸ ਨੂੰ ਚਾਹੁੰਦਾ ਸੀ ਵਜ਼ੀਰ ਨੂੰ ਬਦਲਦਾ ਸੀ, ਜਿਸ ਚਾਹੁੰਦਾ ਸੀ ਵਜ਼ੀਰ ਨੂੰ ਰੱਖਦਾ ਸੀ, ਜਿਸ ਦੀ ਕਮੀ ਹੁੰਦੀ ਸੀ ਉਸ ਨੂੰ ਲਾਹ ਕੇ ਉਹ ਥੱਲੇ ਮਾਰਦਾ ਸੀ। ਅਸੀਂ ਹਰ 5 ਸਾਲ ਬਾਅਦ ਨਵਾਂ ਲੀਡਰ ਲੱਭ ਰਹੇ ਹਾਂ, ਨਵਾਂ ਲੀਡਰ ਦੀ ਤਲਾਸ਼ ਕਰ ਰਹੇ ਹਾਂ, ਜੋ ਸਾਡੀ ਸੋਚਦੇ ਹਾਂ ਕਿ ਸਾਡੀ ਜਿਹੜੀ ਹੈਗੀ ਆ ਕੌਮ ਨੂੰ ਜਗਾ ਦੇਵੇਗਾ। ਪਰ ਜਿਸ ਟਾਈਮ ਤੇ ਅਸੀਂ ਲੀਡਰ ਲੱਭਦੇ, ਉਸ ਟਾਈਮ ਤੇ ਉਹ 24 ਕੈਰਟ ਸੋਨੇ ਵਰਗਾ ਸ਼ਾਇਦ ਖੜਾ ਹੁੰਦਾ ਹੋਵੇ। ਇਹਦੇ ਵਿੱਚ।